ਤੇ ਹਾਂਜੀ, ਅੱਜ ਖੜੇ ਆ ਜੀ ਆਪਾਂ ਦੇਵਸ ਅਮਰੀਕਨ ਕੈਫੇ ਤੇ, ਤੇ ਇੱਧਰ ਨੇ ਬਾਈ ਹੁਣੀ ਦੇਵ। ਹਾਂਜੀ ਦੇਵ ਜੀ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਜੀ। ਵਧੀਆ, ਆਪ ਸੁਣਾਓ?
ਬਹੁਤ ਵਧੀਆ ਜੀ। ਮੈਂ ਤੁਹਾਨੂੰ ਇੱਕ ਪਹਿਲਾਂ ਦੱਸਦਾ ਵੀ ਦੇਵ ਜੀ ਖੁਦ ਖੇਤੀਬਾੜੀ ਕਰਦੇ ਨੇ, ਆਪਣੀ ਜ਼ਮੀਨ ਹੈ ਇਹਨਾਂ ਦੇ ਕੋਲ ਜਗਾਧਰੀ ਦੇ ਵਿੱਚ, ਤੇ ਇਹ ਹੁਣ ਮੋਹਾਲੀ ਦੇ ਵਿੱਚ ਸਾਨੂੰ ਬਰਗਰ ਖਵਾ ਰਹੇ ਨੇ, ਤੇ ਉਹ ਬਰਗਰ ਦਾ ਸਵਾਦ ਇਦਾਂ ਦਾ ਲਾਇਆ ਇਹਨਾਂ ਨੇ ਵੀ ਪੂਰਾ ਦਾ ਪੂਰਾ Punjab ਕਮਲਾ ਕੀਤਾ ਪਿਆ। ਕਿਉਂ ਬਾਈ, ਸਹੀ ਗੱਲ ਹੈ ਨਾ?
ਹਾਂਜੀ।
ਸਹੀ ਗੱਲ ਹੈ ਨਾ, ਪੂਰਾ Punjab ਕਮਲਾ ਕਰਤਾ।
ਹਾਂਜੀ, I don't know, ਮੈਂ ਤਾਂ ਮੈਂ ਤਾਂ ਜਸਟ ਕੇ देख लिया, मैं तो ये भी मेरे पसंद हो गया और मैं I try to make nice food for people.
ਹੂੰ
I don't say it's the best, I but काफी लोग से आया था, कह दिया कि ये सबसे बढ़िया है। बढ़िया तो is individual choice.
ਹੂੰ
I just like to make good food and hope that people enjoy my खाना।
ਹੂੰ ਬਾਈ, ਇਹ ਇੰਡੀਆ ਦੇ ਵਿੱਚ ਆਉਣਾ ਕਿਵੇਂ ਹੋਇਆ?
हाँ, जैसे कब तक आया?
ਹਾਂ,
मैं आया था दो हज़ार सात।
ਦੋ ਹਜ਼ਾਰ ਸੱਤ ਦੇ ਵਿੱਚ। ਅਹ ਮੈਂ ਅੱਗੇ ਵੈਸੇ ਤੁਹਾਨੂੰ ਦੱਸ ਦਿੰਦੇ ਆ ਵੀ ਅਹ ਇਹਨਾਂ ਦੇ ਜਿਹੜੇ ਮਦਰ ਸੀ ਉਹ ਅਮਰੀਕਨ ਨੇ, ਤੇ ਜਿਹੜੇ ਇਹਨਾਂ ਦੇ ਫਾਦਰ ਸੀ ਉਹ ਇੰਡੀਅਨ ਸੀ ਨਾ, ਤੇ ਇਹ ਉਹਨਾਂ ਦੇ ਆਪਣੇ ਅਮਰੀਕਾ ਦੇ ਵਿੱਚ ਬੋਰਨ ਨੇ।
हाँ।
ਤੁਸੀਂ ਅਮਰੀਕਾ 'ਚ ਬੋਰਨ ਹੋ?
हाँ जी।
ਹਾਂਜੀ, ਇਹ ਅਮਰੀਕਾ ਦੇ ਵਿੱਚ ਬੋਰਨ ਨੇ ਤੇ ਬਾਅਦ ਦੇ ਵਿੱਚ ਇੰਡੀਆ ਆਏ ਨੇ ਦੋ ਹਜ਼ਾਰ ਉੱਨੀ ਦੇ ਵਿੱਚ।
उन्नीस साल अभी।
ਅੱਛਾ, ਉੱਨੀ ਸਾਲਾਂ ਦੇ ਸੀ ਜਦੋਂ ਤੁਸੀਂ ਇੰਡੀਆ ਆ ਗਏ ਹੋ।
हाँ,
ਓਕੇ। ਤੇ ਉਸ ਤੋਂ ਬਾਅਦ ਵਿੱਚ ਬਈ ਕੈਫੇ ਖੋਲ੍ਹੇ ਨੂੰ ਕਿੰਨੀ ਦੇਰ ਹੋ ਗਈ?
दस साल।
ਦਸ ਸਾਲ?
हाँ जी, हाँ जी।
ਬਟ ਜਲਦੀ ਹਾਈਟ।
सात साल की यहाँ पर है, छः- तीन साल के चंडीगढ़ में।
ਅੱਛਾ, ਓਕੇ, ਵੈਰੀ ਗੁੱਡ। ਤੇ ਇੱਥੇ ਦੀ ਹਾਈਪ, ਖਾਣੇ ਦੀ ਹਾਈਪ ਇੰਨੀ ਜ਼ਬਰਦਸਤ ਆ ਵੀ ਇੱਥੇ ਕੋਈ ਆ ਕੇ ਇਹਨਾਂ ਨੂੰ ਰੇਟ ਨਹੀਂ ਪੁੱਛਦਾ।
हाँ,
ਸੱਚੀ ਗੱਲ ਹੈ ਨਾ
पि- पिछले साल पिछले साल तो मैं शुरू करके सोशल मीडिया, उसके पहले का सोशल मीडिया के नहीं है, सिर्फ के वर्ड ऑफ माउथ के बात है।
ਜੀ? ਹੂੰ
तो वर्ड ऑफ माउथ के थोड़ा सा स्लो है।
ਹੂੰ
अ, वैसे भी वर्ड ऑफ माउथ स्लो है, बट सोशल मीडिया सारे लोग, ओ आपका इंस्टाग्राम, ओ भाई आपका इतना फेमस हो गया, ये है वो है। तो मैं सोचा ठीक है, फेमस हो गया हो गया, क्या करो।
ਕੀ ਬਾਤ ਹੈ। ਹਾਂ, ਵਾਹ ਜੀ ਵਾਹ। ਤੇ ਉਹ ਫੇਮਸ ਹੋ ਗਿਆ ਔਰ ਵਧੀਆ ਹੋ ਗਿਆ ਨਾ ਫੇਮਸ ਨਾਲ ਥੋੜਾ ਜਿਹਾ।
आ, मैं तो जस्ट के अच्छा खाना बनाया था, you know जो लोग से सोचोगे आपके फेमस है, फिर काफी और लोग से कह दिया ये आगे आपके रेस्टोरेंट गंदा हो गया, आपका खाना अच्छा नहीं है, सारा हाइप है।
ਹਾਂ।
तो जो फेमस आल्सो हैज ये इतना ट्रोल्स के आ गया तो आपका गंदी है, आपका नहीं है।
ਹੂੰ
कोई भी आया नहीं देख, कोई देखते नहीं है, कोई आया नहीं, कुछ का नहीं पता लग गया कितना काम करते, कितना।
ਹੂੰ
मेरे का अभी तैतालीस साल के ये रेस्टोरेंट से बिजनेस में अंदर है, फोर्टी थ्री इयर्स।
ਹੂੰ ਹੂੰ
मैं नाइनटीन एटी थ्री के शुरू करते हैं
ਓਕੇ।
कुकिंग के लिए।
ਨਹੀਂ, ਐਕਚੁਅਲੀ ਇਹ ਚੀਜ਼ ਪੱਕੀ ਹੈ ਜੀ, ਅਹ Punjab ਦੇ ਵਿੱਚ ਜਿਹੜਾ ਬੰਦਾ ਘਰ ਬੈਠਾ ਜਿਹਨੇ ਖਾਣਾ ਨਹੀਂ ਨਾ, ਉਹਨੂੰ ਇਹੀ ਲੱਗਦਾ ਗਲਤ ਆ, ਕਿਉਂਕਿ ਉਹਨਾਂ ਨੇ ਇੱਥੇ ਆ ਕੇ ਖਾਣਾ ਨਹੀਂ ਨਾ ਹੈਗਾ, ਉਹਨੂੰ ਪਤਾ ਨਹੀਂ ਹੈਗਾ ਵੀ ਕੀ ਕਿਵੇਂ ਕਿਹੜੀ ਚੀਜ਼ ਕਿਵੇਂ ਬਣਾਈ ਜਾਂਦੀ ਹੈ।
हाँ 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 हाँ, कितनी का स्ट्रगल्स है, कितना वर्क है, कितना ये सारे सारा रेसिपीज के मैं खुद बनाया था, सारा तो मैं बनाया था।
ਹਾਂ। ਹੂੰ
ये मेरे सारे पर्सनल रेसिपीज है। मैं everything is designed to make people happy.
ਹੂੰ
But हाँ, आज तक तो काफी लोग का कह दिया कि ओ अच्छा नहीं है, ये है, वो है। सो मैं ठीक है, मैं सोच रहा चलो ठीक हो।
ਵੀ ਚਲੋ ਕੋਈ ਗੱਲ ਨਹੀਂ, ਛੱਡੋ ਪਰੇ।
हाँ हाँ Hello, how are you?
Menu
ਭਾਈ, ਕਿੰਨੇ ਗ੍ਰਾਮ ਦੀ ਪੈਟੀ ਹੁੰਦੀ ਹੈ ਇਹ ਤੁਹਾਡੀ?
ये ग्राम के पैटी आसपास के एक सौ अस्सी दो सौ ग्राम के पैटी है और स्मैश बर्गर के अगेन एक सौ अस्सी दो सौ ग्राम के पैटी है, बट दो के नब्बे सौ के ग्राम पैटीज है।
ਓਕੇ ਓਕੇ ਓਕੇ, ਵਾਹ ਜੀ।
आपके सबसे यू पूछिए कि मिर्ची मिर्ची चाहिए तो हम मैं तो मिर्ची मिर्ची लगाने हैं।
ਹਾਂ, ਨਹੀਂ, ਮਿਰਚੀ ਵਾਲਾ ਚਾਹੀਦਾ ਆ।
कोई बात नहीं, मैं मैं लगाने हैं,
ਤੇ ਮੈਂ ਉਹ ਬਾਈ ਬਾਈ ਉਹ ਸਾਡਾ ਨਾਲ ਇੱਕ ਪੰਜਾਬੀ ਕੰਮ ਕਰਦਾ ਇੱਥੇ।
कोई ना।
ਤੇ ਬਾਈ ਉਰੇ ਆ ਯਾਰ ਇੱਧਰ। ਅੱਛਾ, ਮੈਨੂੰ ਇੱਕ ਗੱਲ ਦੱਸੀ, ਇਹ ਤਾਂ ਸਭ ਤੋਂ ਅਹ, ਜਿਹੜਾ, ਹਾਂ, ਇਹ ਸਾਰਾ ਸਮਝਦਾ ਆ।
ये पंजाबी से सारे समझते हैं, ये तो सारे हैं, तो ये भी सारा।
ਅੱਛਾ, ਸਭ ਤੋਂ ਹਾਈਐਸਟ ਹੌਟ ਸੈਲਿੰਗ ਪ੍ਰੋਡਕਟ ਕਿਹੜਾ ਆ?
ਇੱਧਰ ਸਭ ਤੋਂ ਹਾਈਐਸਟ ਹੌਟ ਸੈਲਿੰਗ ਪ੍ਰੋਡਕਟ ਤਾਂ ਹਾਲੇ ਚਿਕਨ ਬਰਗਰ ਚੱਲ ਰਿਹਾ, ਚਿਕਨ ਤੇ ਮਟਨ ਚੱਲ ਰਿਹਾ।
ਚਿਕਨ ਬਰਗਰ। ਅੱਛਾ
ਹਾਂਜੀ, ਤੇ ਜਿਹੜਾ ਸਭ ਤੋਂ ਸਪਾਈਸੀ ਹੈ ਉਹ ਸ਼ੈਫ ਡਿਸਾਈਡ ਕਰਦੇ ਕਿੰਨਾ ਸਪਾਈਸ ਕਰਨਾ।
ਅੱਛਾ, ਕਿੰਨਾ ਕਰਨਾ ਆ?
ਹਾਂਜੀ,
ਅੱਛਾ, ਹੁਣ ਮੈਂ ਇੱਕ ਸਪਾਈਸੀ ਕਰਵਾਇਆ ਤੇ ਹੁਣ ਕਿਵੇਂ ਉਹ ਠੀਕ ਲੱਗਣਾ ਉਹ?
ਉਹ ਭਾਜੀ ਹੁਣ ਤੁਹਾਨੂੰ ਹੀ ਪਤਾ ਲੱਗੂਗਾ।
ਨਹੀਂ, ਮੈਨੂੰ ਤੁਸੀਂ ਦੱਸਿਆ ਨਾ ਵੀ ਲਗਭਗ ਚਾਰ ਪੰਜ ਬੋਤਲਾਂ ਪਾਣੀ ਦੇ ਪੀਤੀਆਂ ਜਾਣੀਆਂ ਬਾਅਦ ਚ,
ਹਾਂ, ਉਹ ਤਾਂ ਹੁਣ ਲੈਵਲ ਤੇ ਡਿਪੈਂਡ ਕਰਦਾ, ਤੁਹਾਡੀ ਕਿਆ ਪਤਾ ਜ਼ਿਆਦਾ ਹੋਵੇ।
ਵੀ ਉਸਤਾਦ ਜੀ ਕਿਹੜਾ ਲੈਵਲ ਅਚੀਵ ਕਰਦੇ ਆ।
ਇਹ ਤਾਂ ਸਭ ਤੋਂ ਉੱਤੇ ਕਰ ਸਕਦੇ ਚੀਜ਼।
ਓਕੇ।
ਹਾਂਜੀ।
ਅੱਛਾ, ਤੁਹਾਨੂੰ ਕਿਹੜਾ ਬੈਸਟ ਬਰਗਰ ਲੱਗਦਾ ਇੱਥੇ ਦਾ?
ਮੇਰਾ ਮੈਂ ਤਾਂ ਜੀ ਜੇ ਬੈਸਟ ਮੈਂ ਕਹਾਂ ਤਾਂ ਮੈਨੂੰ ਮਟਨ ਬਰਗਰ ਜ਼ਿਆਦਾ ਵਧੀਆ ਲੱਗਦਾ।
ਥੋੜਾ ਜ਼ਿਆਦਾ ਬੈਟਰ ਮਟਨ ਬਰਗਰ ਆ।
ਹਾਂਜੀ ਹਾਂਜੀ, ਕਿਉਂਕਿ ਜੂਸੀ ਜ਼ਿਆਦਾ, ਕਿਉਂਕਿ ਵੈਸੇ ਤਾਂ ਸਾਰੇ ਬੈਸਟ ਹੈ, ਜੇ ਜੂਸੀ ਚੀਜ਼ ਕਿਸੇ ਨੂੰ ਚਾਹੀਦਾ ਹੁੰਦਾ ਉਹ ਮਟਨ ਬਰਗਰ ਬਹੁਤ ਵਧੀਆ।
ਹੂੰ ਅੱਛਾ, ਮਟਨ ਬਰਗਰ ਜ਼ਿਆਦਾ ਵਧੀਆ ਹੈ।
ਹਾਂਜੀ।
ਓਕੇ। ਅੱਛਾ, ਇਸੇ ਇੱਥੇ ਉਦਾਂ ਦੇ ਲੋਕ ਹੋਣੇ ਜਿੱਦਾਂ ਬਾਈ ਹੁਣਾਂ ਨੇ ਗੱਲ ਕੀਤੀ ਆ ਵੀ ਯਾਰ ਵੀ ਐਵੇਂ ਨਿੰਦਣ ਵਾਲੇ ਜ਼ਿਆਦਾ ਆ ਗਏ ਜਾਂ ਸਫਾਈ ਨਹੀਂ ਹੈਗੀ, ਆਹ ਨਹੀਂ ਹੈਗਾ, ਉਹ ਨਹੀਂ ਹੈਗਾ।
ਭਾਜੀ ਉਹ ਤਾਂ ਹੁੰਦਾ ਰਹਿੰਦਾ, ਕ੍ਰਿਟਿਸਾਈਜ਼ ਤਾਂ ਹਰ ਜਗ੍ਹਾ ਹੁੰਦਾ ਹੀ ਹੈ ਉਹ ਤਾਂ।
ਅੱਛਾ, ਮਤਲਬ ਬੰਦੇ ਦੀ ਮਿਹਨਤ ਨਹੀਂ ਦੇਖਣੀ, ਕ੍ਰਿਟੀਸਾਈਜ਼ ਕਰਨਾ ਜ਼ਿਆਦਾ ਦੇਖਣਾ ਵੀ ਕ੍ਰਿਟੀਸਾਈਜ਼ ਕਰੀਏ।
ਹਾਂਜੀ, ਉਹ ਤਾਂ ਆਂਦੇ ਉਹ ਤਾਂ ਆਂਦੇ ਵੀ ਨਹੀਂ, ਆਂਦੇ ਵੀ ਨਹੀਂ ਉਹ ਉੱਧਰ, ਲਾਈਕ ਜੇ ਕੀਬੋਰਡ ਵਾਰੀਅਰਸ ਕਹਿੰਦੇ ਉਹਨਾਂ ਨੂੰ, ਤੇ ਆਪਣਾ ਕੀਬੋਰਡ ਵਾਰੀਅਰਸ ਨੇ ਉਹ ਬਸ।
ਅੱਛਾ। ਹੂੰ ਹੂੰ ਜਿਨ੍ਹਾਂ ਨੇ ਵਿਹਲੇ ਬਹਿ ਕੇ ਕੁਛ ਨਾ ਕੁਛ ਕਰਨਾ ਆ, ਚਾਹੇ ਕਿਸੇ ਨੂੰ ਭੰਡਣਾ ਹੀ ਹੋਵੇ।
ਹਾਂ ਬਸ।
One burger.
ਕਿਆ ਬਾਤ। ਤੇ ਇਧਰ ਹੋ ਰਹੀ ਹੈ ਜੀ patty ready.
About ten minutes.
Someone sitting here or we can sit?
No, no, please, you can feel free.
Thank you.
ਆਪਾਂ ਰਜਤ ਭਾਜੀ।
ਜੀ। ਜੀ ਸਰ।
ਕਿਵੇਂ?
ਬਹੁਤ ਵਧੀਆ।
ਤੇ ਇੱਥੇ ਕਿਵੇਂ ਲੱਗਾ ਪਹਿਲਾਂ ਤਾਂ ਆ ਕੇ?
ਖੁਸ਼ਬੂ ਹੀ ਬਹੁਤ ਅੱਛੀ ਆ ਰਹੀ ਹੈ।
ਵਾਕਈ ਕਮਾਲ ਦੀ। ਅੱਛਾ, ਮਤਲਬ ਇਹ ਤਾਂ ਮੰਨ ਲਓ ਕਹ ਲਓ ਵੀ ਇੱਕ ਨਾ ਖਾਣ ਵਾਲਿਆਂ ਦੀ ਜੰਨਤ ਆ ਇਹ।
ਹਾਂਜੀ।
ਮਟਨ ਹੋ ਗਿਆ, ਚਿਕਨ ਹੋ ਗਿਆ, ਇੱਥੇ ਇੱਕ ਉਹ ਬਫੇਲੋ ਵੀ ਮਿਲਦੀ ਆ।
ਹੂੰ ਹਾਂਜੀ, ਉਹ ਵੀ ਮਿਲਦਾ, ਬੇਕਨ ਵੀ ਮਿਲਦਾ।
ਬਫਲੋ। ਮੱਝ। ਬੇਕਨ, ਹਾਂ, ਬਟ ਬਾਕੀ ਚੀਜ਼ਾਂ ਇਹਦੇ ਆ ਰੇਟ ਲੱਗੇ ਹੋਏ ਨੇ ਜੀ।
Uh, fries.
आ रही आ रही है, Buffalo burger आ रही है।
Okay.
ਕੀ ਬਾਤ ਆ! ਮਤਲਬ ਸਭ ਤੋਂ ਸਸਤੀ ਚੀਜ਼ ਤਿੰਨ ਸੌ ਰੁਪਏ ਦੀ ਹੈ ਇੱਥੇ ਤੇ ਸੌ ਰੁਪਏ ਦੀ ਹੈ ਕੋਕ ਜ਼ੀਰੋ, ਉਹ ਵੀ।
ਹੂੰ।
ਬਰਗਰ ਜਿਹੜੇ ਹੈਗੇ ਆ ਇੱਧਰ ਸ਼ੁਰੂ ਹੁੰਦੇ ਆ ਹਜ਼ਾਰ ਰੁਪਏ, ਸੱਤ ਸੌ ਰੁਪਏ, ਪੰਜ ਸੌ ਰੁਪਏ, ਸੱਤ ਸੌ, ਨੌ ਸੌ ਐਂਡ ਬਾਰਾਂ ਸੌ ਤੱਕ। ਕੀ ਬਾਤ ਆ! ਪਰ ਢੇਲਾ ਵੀ ਲੋਕ ਖਰਚਦੇ ਨਹੀਂ ਪੈਸੇ ਨਾ, ਪਰ ਕੁਆਲਿਟੀ ਦੇ ਕੁਆਲਿਟੀ ਕੁਆਲਿਟੀ ਬਿਲਕੁਲ ਬਿਲਕੁਲ ਬਿਲਕੁਲ।
ਪਰ ਕੁਆਲਿਟੀ ਵੀ ਹੈ, ਕੁਆਲਿਟੀ ਵੀ ਹੈ ਜੋ ਦੇਖ ਰਹੇ।
ਇਹ ਹੋ ਰਿਹਾ ਜੀ ਬਰਗਰ ਸਾਡੇ ਰੈਡੀ। ਓਏ ਹੋਏ ਹੋਏ ਹੋਏ, ਇਹ ਸਪਾਈਸੀ ਆ ਗਈ।
आ जाएगी।
ਰਜਤ ਭਾਜੀ।
ਕਮਾਂਡ ਬੱਚੇ ਹੋ ਕਿਆ ਲਾਈਨ ਤੇ
मैं सिर्फ के बोल दिया कि आपके be careful what you wish for.
ਬਾਈ, ਨਾਲ ਨਾ ਇੱਕ ਉਹ ਦੇ ਦੇ, ਕੋਕ ਵੀ ਰੱਖ ਦੇ ਨਾਲ ਹੀ ਇੱਕ।
कोई बात नहीं, देने।
ਲਓ ਜੀ, ਆਹ ਹੋ ਗਿਆ ਰੈਡੀ ਬਰਗਰ।
ਹਾਂਜੀ ਵਿੱਕੀ ਭਾਜੀ।
ये आपके मटन, आपके मटन,
ਓਕੇ। ਠੀਕ ਹੈ ਜੀ।
ਹਾਂ, ਮੈਪਿੰਗ ਤੁਹਾਡੀ ਪੇਟੀਐਮ ਨਾਲ ਹੋ ਜਾਏਗੀ ਅੰਕਾਂ ਦੇ ਵਿੱਚ ਤੇ ਫਾਈਨਲ
ये आपके
ਚਿਕਨ ਹੋ ਗਿਆ ਜੀ।
चिकन वाला,
ਜੀ।
ये चिकन आल।
ਤੇ ਲਓ ਜੀ, ਇਹ ਆ ਗਿਆ ਸਾਡੇ ਬਰਗਰ, ਇਹ ਇਧਰ ਆ ਗਿਆ ਜੀ ਮਟਨ ਤੇ ਇਹ ਇਧਰ ਆ ਗਿਆ ਚਿਕਨ ਸਪਾਈਸੀ।
ਬਸ ਭੇਜ ਦਿੰਦਾ ਲਿੰਕ, ਲਿਖ ਲੈਣੀ WhatsApp ਤੇ।
ਕੀ ਬਾਤ ਹੈ! ਤੇ ਰਜਤ ਭਾਈ ਸਵੇਰ ਦੇ ਅੱਜ ਐਸੀ ਤੇ ਫਰੀ ਪਈ ਵਿਚਾਰੇ ਦੀ। ਓਕੇ ਜੀ, ਤੇ ਇਹ ਆਈ ਸਾਡਾ ਮਟਨ ਬਰਗਰ ਤੇ ਇਧਰ ਹੈਗਾ ਸਾਡਾ ਚਿਕਨ ਸਪਾਈਸੀ ਬਰਗਰ।
ਤੇਰਾ ਰੂਮ ਦੇ
ਮਤਲਬ ਇਹ ਐਕਸਟਰਾ ਸਪਾਈਸੀ ਕਰਾਇਆ ਹੋਇਆ ਵੀ ਜਿਹੜਾ ਸਭ ਤੋਂ ਹਾਈਐਸਟ ਸਪਾਈਸੀ ਹੈ। ਤੇ ਹੁਣ ਭਾਈ ਇਹਨੂੰ ਕਰਦੇ ਟੇਸਟ। ਭਾਈ ਇੱਧਰੋਂ ਲਿਆ, ਹੁਣ ਬਾਕੀ ਛੱਡ ਦੇ ਗੱਲਾਂ।
ਹੂੰ ਹੂੰ
कैसे है? मिर्ची वाली का ट्राई नहीं करते हैं?
ਉਹ ਕਰਨ ਲੱਗੇ ਜੀ।
कितना कितना स्पाइसी है?
ਲੈ ਹੁਣੇ ਦਿਖਾ ਤੁਹਾਨੂੰ।
आपके मैं क्या दिया आपका आपके मर्जी से डालते हैं, आपका क्या दिया? I please put.
ਅੱਛਾ ਲਓ ਜੀ, ਬਾਈ ਨੇ ਕਿਹਾ ਸੀ ਸਭ ਤੋਂ ਸਪਾਈਸੀ ਆ ਵੀ ਮਿਰਚ ਧਿਆਨ ਨਾਲ ਖਾਣੀ ਆ ਬਈ, ਲੱਗਣੀ ਹੈ ਮਿਰਚ ਬਹੁਤ ਤਿੱਖੀ ਆ ਕਹਿੰਦੇ। ਇਸ ਕਰਕੇ ਬਈ ਹੁਣ ਮੈਂ ਕਿਹਾ ਵੀ ਤੁਸੀਂ ਤਿੱਖੀ ਬਣਾਉਣ ਜਾਣਦੇ, ਅਸੀਂ ਵੀ ਖਾਣਾ ਜਾਣਦੇ ਹਾਂ।
चलो खाओ, ट्राई करो।
ਹੂੰ
ਹਾਂਜੀ, ਫਿਰ ਕਿੱਦਾਂ ਲੱਗਾ ਸਪਾਈਸੀ?
ਰੁਕ ਜਾ ਜੀ।
हाँ, कैसे है? ठीक है,
ਕਮਾਲ।
कोई बात, अच्छे है।
ਹਾਂਜੀ,
ਅਸਲ ਸਪਾਈਸੀ ਹੁਣ ਪਤਾ ਲੱਗਦਾ
<laughs>
ਬਈ। ਸੀਰੀਅਸਲੀ ਯਾਰ, ਕਮਾਲ ਦਾ ਬਰਗਰ, ਕਮਾਲ ਦਾ।
I'm glad you enjoy.
Thank you. ਤੇ ਸਪਾਈਸੀ ਅੱਜ ਪਹਿਲੀ ਵਾਰੀ ਮੈਨੂੰ ਨਾ ਸਪਾਈਸੀ ਟੱਕਰ ਮਿਲੀ ਆ ਜਿਹੜੀ ਮੈਂ ਚਾਹੁੰਦਾ ਹੁੰਦਾ।
ਤੇ ਮੈਂ ਡਰ ਗਿਆ।
ਨਹੀਂ ਨਹੀਂ, ਇੰਨਾ ਨਹੀਂ ਉਹ ਹੈਗਾ ਉਹ ਵੀ ਜੇ ਤੂੰ ਕਵੇਂ ਬਹੁਤ ਜ਼ਿਆਦਾ।
ਜੇ ਤੁਹਾਨੂੰ ਸਪਾਈਸੀ ਲੱਗ ਰਿਹਾ ਤਾਂ ਮੇਰੇ ਲਈ ਤਾਂ ਜ਼ਿਆਦਾ ਹੀ ਹੈ।
ਹੂੰ ਕਮਾਲ ਭਾਈ, ਪਰ ਜੋ ਫਲੇਵਰ ਇਹਦੇ ਵਿੱਚ ਆ ਨਾ ਭਾਈ, ਜੋ ਫਲੇਵਰ ਮਟਨ ਦੇ ਵਿੱਚ ਆ ਨਾ ਭਾਈ, ਕਮਾਲ।
ਹੂੰ ਹੂੰ
ਤੂੰ ਭਾਈ ਨਾ ਤੁਹਾਡੇ ਕੋਲ ਤੇ
ਦੋਨਾਂ ਚੋਂ ਸਮੈਸ਼ਡ ਬਰਗਰ ਕਿਹੜਾ? ਆਹ ਵਾਲਾ ਸਮੈਸ਼ਡ ਹੈ ਤੇ ਨਾਰਮਲ ਹੈ?
ਦਸ ਮਿੰਟ ਇਹ ਨਾਰਮਲ।
ਠੀਕ, ਸਮੈਸ਼ਡ ਬਰਗਰ ਜ਼ਿਆਦਾ ਵਧੀਆ।
ਹਾਂ, ਮਤਲਬ ਦੋਨਾਂ ਵਿੱਚੋਂ ਜੇ ਮੈਂ ਕਰੀਏ ਨਾ, ਮਟਨ ਦੀ ਜ਼ਿਆਦਾ ਵਧੀਆ ਟੇਸਟ ਹੈ, ਬਟ ਫਲੇਵਰ ਦੋਨੇ ਬਹੁਤ ਅੱਛੇ ਆ। ਤੇ ਇਹ ਜਿਹੜਾ ਆ, ਇਹ ਮਤਲਬ ਜ਼ਿਆਦਾ ਜੂਸੀ ਟਾਈਪ ਹੈਗਾ ਆ।
ਵਾਹ।
ਹਾਂ, ਮਤਲਬ ਮਟਨ ਦੀ ਲਾਈਫ ਹੈ, ਕਮਾਲ ਆ।
ਬਾਕੀ ਡਿਫਰੈਂਟ ਆ, ਵੱਡੀਆਂ ਵੱਡੀਆਂ ਜਿਹੜੀਆਂ ਮੈਕਡੋਨਲਡਸ, ਬਰਗਰ ਕਿੰਗ ਬੈਠੇ ਆ।
ਮੈਂ ਨਾ ਇੱਕ ਬਰਗਰ ਵੀਡੀਓ ਬਣਾਈ ਸੀ ਅਹ ਨੈਂਦੋਸ ਦੀ।
ਹੂੰ ਹੂੰ
ਮੈਂ ਕਿਹਾ ਸਭ ਤੋਂ ਮਹਿੰਗਾ ਬਰਗਰ ਆ, ਪਰ ਸਵਾਦ ਉਹ ਨਹੀਂ ਪਰ ਇੱਥੇ ਪੈਸੇ ਵਸੂਲ ਹੁੰਦੇ ਆ।
ਹੂੰ
ਮੰਨ ਲਓ ਅਸੀਂ ਜਲੰਧਰ ਤੋਂ ਆਏ ਖਾਣ, ਮਤਲਬ ਪੈਸੇ ਵਸੂਲ ਨੇ। ਇਹ ਇਹ ਨਹੀਂ ਹੈਗਾ ਵੀ ਯਾਰ ਵੀ ਕੁਛ ਐਵੇਂ ਹੋਰ ਗਲਤ ਚੀਜ਼ ਖਵਾਈ। ਯਾਰ ਕਮਾਲ ਦੀ ਸਵਾਦ ਆ, ਕਾਮ ਕਮਾਲ ਦਾ ਖਾਣਾ ਆ, ਇੱਥੇ ਆ ਕੇ ਖਾਣਾ ਬਣਦਾ ਵਾ ਜੀ। ਨੋ ਡਾਊਟ ਬਹੁਤ ਜ਼ਬਰਦਸਤ ਫਲੇਵਰ ਆ। ਤੇ ਹੁਣ ਇਹ ਮੈਨੂੰ ਦੇ ਦਿਓ, ਉਹ ਟੇਸਟ ਤੁਸੀਂ ਕਰਨਾ ਭਾਜੀ।
ਮੇਰੇ ਲਈ ਤਾਂ ਆਹ ਕਰੀਮ ਹੀ ਕਰੀਮ। ਕਾਫੀ ਵੱਡਾ ਬਰਗਰ ਹੈ।
ਪੂਰਾ ਪੂਰਾ। ਭਾਜੀ ਇੱਧਰ ਆ ਜਾਓ, ਇੱਧਰ ਆ ਜਾ ਯਾਰ। ਹਾਂਜੀ,
ਹੂੰ
ਕਿਵੇਂ ਮਟਨ ਭਾਜੀ?
ਇਹਦਾ
<laughs>
ਹੂੰ।
ਭਾਜੀ ਆ ਦੇਖੋ,
ਜ਼ਬਰਦਸਤ, ਜ਼ਬਰਦਸਤ, ਬਹੁਤ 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 ਵਧੀਆ।
ਜ਼ਬਰਦਸਤ ਹੈ ਨਾ?
ਮਤਲਬ ਲਿਟਰਲੀ ਹੋਰ ਕਿਤੇ ਨਹੀਂ ਮਿਲਦੀ ਆ ਚੀਜ਼।
ਨਹੀਂ ਮਿਲਦੀ ਭਾਜੀ, ਇੱਕ ਕਮਾਲ ਦਾ ਸਵਾਦ ਹੈ ਨਾ।
ਬਹੁਤ ਵਧੀਆ। ਦੋ ਵਜੇ ਓਪਨ ਹੋਏ ਆ ਇਹ, ਕੋਈ ਨਹੀਂ ਸੀ ਇੱਥੇ, ਆਪਾਂ ਸੀ।
ਹਾਂ ਹਾਂ, ਆਪਾਂ ਸੀ ਪਹਿਲਾਂ ਹੀ, ਪਹਿਲਾਂ ਕਸਟਮਰ ਆਪਾਂ ਸੀ।
ਪਰ ਮੈਨੂੰ ਲੱਗਦਾ ਉਸ ਤੋਂ ਬਾਅਦ ਜਦੋਂ ਦਾ ਓਪਨ ਹੋਇਆ, ਲਾਈਨ ਲੱਗੀ ਪਈ ਹੈ।
ਹਾਂ, ਲਾਈਨ ਲੱਗੀ, ਸਹੀ ਗੱਲ ਆ। ਆਹ ਤੁਹਾਨੂੰ ਕਸਟਮਰ ਦਿਖਾਈਏ ਤਾਂ back to back, back to back ਸਾਰੀ। ਆਹ ਮੇਰੇ ਵਰਗੇ ਜਿਹਨੂੰ ਅੰਗਰੇਜ਼ੀ ਨਹੀਂ ਵੀ ਨਹੀਂ ਬੋਲਣੀ ਆਉਂਦੀ, ਉਹ ਵੀ ਆ ਕੇ ਇੱਥੇ ਟਰਾਈ ਕਰਦਾ ਆ ਪੁੱਠੀ ਸਿੱਧੀ ਬੋਲ ਕੇ। ਤਾਂ ਮੈਂ ਰਜਤ ਭਾਈ ਨੂੰ ਲੈ ਗਿਆ ਨਾਲ, ਉਹ ਅੰਦਰ ਪਤਾ ਲੱਗਾ ਗੋਰਾ ਪੰਜਾਬੀ ਬੋਲਣ ਡਿਆ।
<laughs>
ਉਹ ਤਾਂ ਵੈਸੇ ਗੱਲ ਦੱਸ ਮੈਨੂੰ, ਇਹ ਸੀਕ੍ਰੇਟ ਆ, ਭਗਵੰਤ ਮਾਨ ਵਾਲੀ ਗੱਲ ਸੱਚ ਨਹੀਂ ਹੋ ਗਈ ਵੀ ਬਾਹਰੋਂ ਜਿਹੜੇ ਗੋਰੇ ਆ ਕੇ ਬਰਗਰ ਕੰਮ ਕਰਨਗੇ?
ਹਾਂਜੀ। ਕਿਹੜੀ? ਹਾਂ, <laughs>
ਹੈ ਸੱਚੀ ਗੱਲ ਆ ਬਾਈ।
ਬਿਲਕੁਲ ਸੱਚੀ ਗੱਲ ਹੈ ਜੀ।
ਤੇ ਬਾਕੀ ਮੇਨ ਗੱਲ ਇਹ ਆ ਵੀ ਉਹ ਬੰਦਾ ਖੇਤੀ ਵੀ ਕਰਦਾ, ਕਮਾਲ ਦਾ ਬੰਦਾ ਯਾਰ, ਵੀ ਜਿਹੜਾ ਸਾਰੇ ਕੰਮ ਕੀਤੇ ਬੰਦੇ ਨੇ।
ਹੂੰ ਹੂੰ ਮੇਰਾ ਬੜਾ ਮਨ ਕਰ ਰਿਹਾ ਹੁਣ ਇੱਕ ਵਾਰ ਸੈਕਿੰਡ ਬਾਈਟ ਲਵਾਂ।
ਉਹਨੇ ਇੱਕ ਗੱਲ ਹੋਰ ਵੀ ਦੱਸੀ ਆ, ਉਹ ਇੱਕ ਗੱਲ ਹੋਰ ਵੀ ਦੱਸੀ ਉਹਨੇ, ਕਹਿੰਦਾ ਇੱਥੇ ਲੋਕ ਉਹ ਵੀ ਨੇ ਜਿਹੜੇ ਕਹਿੰਦੇ ਸਾਨੂੰ ਮਤਲਬ ਵੀ ਪੈਸੇ ਲੁੱਟਦੇ ਸੀਗੇ ਜਾਂ ਹੋਰ ਚੀਜ਼ਾਂ ਕਰਦੇ ਸੀਗੇ।
ਹੂੰ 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 ਹੂੰ
ਇਹ ਚੀਜ਼ਾਂ ਬਹੁਤ ਕਹਿੰਦਾ ਹੁੰਦੀਆਂ ਸੀ ਵੀ ਮੈਨੂੰ ਗੋਰਾ ਸਮਝ ਕੇ ਨਾ ਵੀ ਮੈਨੂੰ ਮਿਸਯੂਜ਼ ਬੜਾ ਕਰਦੇ ਸੀਗੇ, ਵੀ ਕੋਈ ਕਹਿੰਦਾ ਮੈਂ ਤੇਰਾ ਅਮਰੀਕਾ 'ਚ ਮੈਂ ਆਹ ਕੰਮ ਕਰਾਇਆ, ਮੇਰੇ ਆਹ ਕਰਦੇ, ਮੇਰਾ ਉਹ ਕਰਦੇ।
ਹੂੰ ਹੂੰ। ਯਾਰ, ਕਿੰਨਾ ਡਿਫਰੈਂਟ ਹੈ ਯਾਰ ਇਹ ਮਟਨ। ਆਪਾਂ ਹੋਰ ਹੋਰ ਜਗ੍ਹਾ ਵੀ ਜਾ ਕੇ ਮਟਨ ਬਰਗਰ ਖਾਂਦੇ ਆ, ਮੈਂ ਨਾਮ ਨਹੀਂ ਲਵਾਂਗਾ ਕਿਸੇ ਜਗ੍ਹਾ ਦਾ, ਬਟ ਇਹ ਕਿੰਨਾ ਡਿਫਰੈਂਟ ਹੈ, ਕਿੰਨਾ ਜੂਸੀ ਤੇ ਕਿੰਨਾ ਵਧੀਆ ਹੈ।
ਹਾਂ ਬਿਲਕੁਲ, ਹੂੰ ਹਾਂ ਬਿਲਕੁਲ, ਕਮਾਲ ਦਾ ਭਾਜੀ। ਮੈਂ ਤਾਂ ਸੱਚੀ ਗੱਲ ਹੈ ਯਾਰ, ਸਪਾਈਸ ਇੰਨੇ ਜ਼ਬਰਦਸਤ ਭਾਜੀ, ਓਏ ਹੋਏ ਐਂਡ ਭਾਜੀ।
ਹੂੰ ਹੁਣ ਦੇਖਣ ਚ, ਮਤਲਬ ਮੈਨਿਊ ਦੇਖ ਕੇ ਲੱਗਦਾ ਸੀ ਜਦੋਂ ਪਹਿਲਾਂ ਇੰਸਟਾਗ੍ਰਾਮ ਤੇ ਬਾਈ ਦੀਆਂ ਵੀਡੀਓਜ਼ ਦੇਖੀਆਂ ਕਿ ਐਕਸਪੈਂਸਿਵ ਹੈ ਯਾਰ, ਬਟ ਨਹੀਂ, ਜਦੋਂ ਆ ਕੇ ਖਾਓ ਤੇ ਲੱਗਦਾ ਕਿ ਵਰਥ ਹੈ, ਮਜ਼ਾ ਆ ਗਿਆ।
ਹੂੰ ਵਰਥ ਹੈ ਭਾਜੀ, ਮਜ਼ਾ। ਤੇ ਚਲੋ ਹੁਣ ਆਪਾਂ ਇਹਨੂੰ ਕਰੀਏ ਫਿਨਿਸ਼, ਤੇ ਤਦ ਤੱਕ ਤੁਸੀਂ ਕਰਨਾ ਵੀਡੀਓ ਸ਼ੇਅਰ ਕਰਿਓ, ਚੈਨਲ ਸਬਸਕ੍ਰਾਈਬ ਕਰ ਲਿਓ, ਤੇ ਆਪਾਂ ਜਾ ਕੇ ਅੰਦਰ ਇੱਕ ਹੋਰ ਦੇਵ ਬਾਈ ਨਾਲ ਗੱਲ ਕਰਦੇ ਹਾਂ।
ਤੁਸੀਂ ਕਹਿਣਾ ਅੱਧਾ ਸਪਾਈਸੀ ਬਣਾ ਤੇ ਅੱਧਾ ਨਾ ਬਣਾ, ਰਜਤ ਸਪਾਈਸੀ ਨਹੀਂ ਖਾਂਦਾ।
ਯਾਰ ਇੰਨਾ ਸਪਾਈਸੀ ਥੋੜੀ ਜਿੱਦਾਂ ਤੂੰ ਕਹੀ ਜਾਂਦਾ,
ਮੈਂ ਤੁਹਾਨੂੰ ਕਿਹਾ ਸੀ ਤੁਹਾਨੂੰ ਸਪਾਈਸੀ ਲੱਗ ਰਿਹਾ, ਮਤਲਬ ਮੇਰੇ ਲਈ ਤਬਾਹੀ ਹੈ।
ਇੰਨਾ ਸਪਾਈਸੀ ਵੀ ਨਹੀਂ ਹੈਗਾ ਯਾਰ ਜਿੱਦਾਂ ਤੂੰ ਕਹਿ ਰਿਹਾ।
ਤੂੰ ਐਵੇਂ ਨਿਕਲ ਗਏ ਮੇਰੇ। ਹੋ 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 ਹੋ।
ਯਾਰ ਪਤਾ ਟਰਾਈ ਤਾਂ ਕਰ ਜਾਂਦਾ।
ਸੌ ਸੌਸ ਦਿਖਾਓ ਕਿਹੜੀ ਹੈ, ਰੈੱਡ ਕਲਰ ਦਿਖਾਓ ਸੌਸ ਦਾ। ਮਿਰਚੀ ਹੈ, ਨਿਰੀ ਮਿਰਚ।
ਇਹ ਸ਼ਾਇਦ ਉਹਨੇ ਇੱਕ ਪੁਆਇੰਟ ਪਾਈ ਹੈ ਜੀ, ਜਸਟ ਇੱਕ ਪੁਆਇੰਟ। ਆ ਕੋਕ ਲੈ ਲਓ ਭਾਜੀ।
ਆਹ, ਮੈਂ ਨਹੀਂ ਖਾ ਸਕਦਾ ਸਪਾਈਸੀ। ਕਰੋ, ਹੋ ਗਈ, ਬਸ ਹੋ ਗਈ ਮੇਰੀ।
ਰਜਤ ਭਾਜੀ ਇੱਕ ਜੇ ਦੇਖਿਆ ਇਹਦੇ ਵਿੱਚ ਇਹਦੇ ਵਿੱਚ ਕੋਈ ਪਿਆਜ਼ ਨਹੀਂ, ਕੋਈ ਟਮਾਟਰ ਨਹੀਂ, ਕੋਈ ਖੀਰਾ ਨਹੀਂ, ਸਿਰਫ ਇਹਦੇ ਵਿੱਚ ਜਿਹੜੀ ਜੈਲਪੀਨੋਸ ਦੀ ਹੈਗੀ ਆ ਉਹ ਪਾਏ ਹੋਏ ਬਸ।
ਹਾਂਜੀ। ਹੂੰ ਹੂੰ ਬਿਲਕੁਲ ਠੀਕ।
ਕਿਵੇਂ
ਸਪਾਈਸੀ ਨਹੀਂ ਧੂਏ ਕੱਢੇ ਪਏ ਹਜੇ ਤੱਕ ਤਾਂ, ਪਰ ਆਹ ਵਾਲਾ ਮਟਨ ਵਾਲਾ ਤਾਂ ਅਲਟੀਮੇਟ ਹੈ।
ਵਰਥਾ ਪੂਰੀ? ਅੱਛਾ,
ਪੁਲਡ ਮਟਨ ਬਰਗਰ, ਮਜ਼ਾ ਆ ਗਿਆ।
ਕਮਾਲ ਆ ਨਾ।
ਇਹ ਵੀ ਜੇ ਸ਼ਾਇਦ ਸਪਾਈਸੀ ਸੌਸ ਨੂੰ ਹਟਾ ਦਈਏ ਤੇ ਹੈ ਟੇਸਟੀ।
ਨਹੀਂ ਹੈਗਾ ਟੇਸਟੀ ਆ ਉਹ ਤਾਂ, ਤੂੰ ਐਵੇਂ ਹੁਣ ਥੋੜੀ ਜ਼ਿਆਦਾ ਇਹ ਜ਼ਿਆਦਾ ਹਾਈਪ ਕ੍ਰੀਏਟ ਕਰ ਲਈ ਤੂੰ ਇਹਦੀ।
ਪੈਟੀ ਚੈੱਕ ਕਰੋ। ਹੂੰ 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 ਹੂੰ।
ਕਦੋਂ ਪਹੁੰਚ ਗਏ ਉੱਥੇ?
ਤੇ ਲਓ ਜੀ, ਅੱਜ ਆਇਆ ਜੀ ਅਮਰੀਕਨ ਦੇਵਸ American cafe.
ਉਹ ਵੀ ਇੰਨਾ ਸਮਾਨ ਲੈ ਕੇ, ਮਤਲਬ ਪੱਕਾ ਹੀ ਪਹੁੰਚੇ ਆ। ਇੰਨਾ ਸਮਾਨ ਲੈ ਕੇ ਤੇ ਪੱਕਾ ਹੀ ਜਾਂਦਾ ਬੰਦਾ।
ਅੰਦਰ ਹੀ ਹੈ
ਇਹਦਾ ਰਸ਼ ਵਾਹਵਾ ਪੈਂਦਾ ਬਾਈ ਹੁਣਾਂ ਦੇ ਕੋਲ। ਤੇ ਬਾਈ ਜੀ, ਕਮਾਲ ਦਾ ਬਰਗਰ ਯਾਰ, ਬਟ ਤੁਸੀਂ ਜਿਹੜਾ ਸਪਾਈਸੀਨੈਸ ਕਿਹਾ ਸੀ ਨਾ, ਉਹ ਇੰਨੀ ਸਪਾਈਸੀ ਨਹੀਂ ਵੀ ਤੁਸੀਂ ਚਾਰ ਚਾਰ ਬੋਤਲਾਂ ਪਾਣੀ ਦੇ ਪੀ ਜਾਓਗੇ।
ਕਿੱਧਰ? ਆਵਾਜ਼ ਕੱਟ ਰਹੀ ਹੈ ਬਹੁਤ ਜ਼ਿਆਦਾ,
ਭਾਜੀ, ਫਿਰ ਉਹਨਾਂ ਨੇ ਘੱਟ ਪਈ ਹੋਣੀ ਨਾ।
ਹਾਂ, ਹੁਣ ਉਹਨੇ ਘੱਟ ਪਾਈ ਹੋਣੀ ਆ ਬਈ, ਇਹ ਗੱਲ ਪੱਕੀ ਆ। ਰਜਤ ਭਾਈ ਨੂੰ ਮਿਰਚ ਜ਼ਿਆਦਾ ਲੱਗੀ ਆ।
ਆਵਾਜ਼ ਬਹੁਤ ਜ਼ਿਆਦਾ ਕੱਟਦੀ ਪਈ, ਦੁਬਾਰਾ ਕਰਦਾ, ਸਮਝ ਨਹੀਂ ਆ ਰਿਹਾ ਕੁਝ।
ਤੇ ਚਲੋ ਹੁਣ ਆਪਾਂ ਇੱਥੋਂ ਹੁਣ ਬਾਈ ਐਡਰੈਸ ਕੀ ਹੈ ਇੱਥੇ ਦਾ?
ਇਹ ਆਪਣਾ ਹੈਗਾ T D I business centre, Booth market, Dev American kitchen, ਪਰ ਆਪਾਂ ਸ਼ਿਫਟ ਹੋ ਰਹੇ ਹਾਂ ਹੁਣ।
Okay, ਸ਼ਿਫਟ ਕਿੱਥੇ ਹੋ ਰਹੇ ਹੋ?
ਇਹ ਪਿੱਛੇ ਵੀ ਮਾਰਕੀਟ ਬਣ ਰਹੀ ਹੈ ਟੀ ਡੀ I business centre ਦੇ ਬਿਲਕੁਲ ਆਪੋਜ਼ਿਟ।
ਓਕੇ, ਉਹ ਕਦੋਂ ਤੱਕ ਸ਼ਿਫਟ ਹੋ ਜਾਣਾ ਤੁਸੀਂ?
ਹਾਂਜੀ,
ਇਹ ਆਪਾਂ ਮੰਥ ਦੇ ਐਂਡ ਤੱਕ ਹੋ ਜਾਣਾ।
ਇਸੇ ਮੰਥ ਦੇ ਐਂਡ ਤੱਕ, ਮਤਲਬ ਡਾਇਰੈਕਟ ਅਗਲੇ ਮੰਥ ਜਿਹੜੇ ਆਉਣ ਉੱਥੇ ਸਿੱਧੇ ਤੁਸੀਂ ਆਉਣਾ।
ਹਾਂਜੀ, ਫੋਰਥ ਮਾਰਚ ਤੱਕ ਆਪਾਂ ਉੱਥੇ ਮਿਲਾਂਗੇ ਤੁਹਾਨੂੰ।
ਚਾਰ ਮਾਰਚ ਤੱਕ ਤੁਸੀਂ ਨਵੀਂ ਨਵੀਂ ਲੋਕੇਸ਼ਨ ਤੇ ਮਿਲੋਗੇ।
ਹਾਂਜੀ।
ਚਲੋ ਜੀ, thank you so much ਭਾਜੀ। ਤੇ ਇਧਰ ਰਜਤ ਭਾਈ ਹੁਣੇ ਸਵੇਰ ਦੇ ਅੱਜ ਟਿਕਟਾਂ ਦਾ ਪੈ ਗਿਆ ਪੰਗਾ।
ਆਵਾਜ਼ ਨਾ ਵਾਈ ਕਿਤੇ ਕੱਟਦੀ ਪਈ ਹੈ, ਮਾੜਾ ਮਾੜਾ ਸਮਝ ਆ ਰਿਹਾ ਜਿੱਦਾਂ, ਪਰ ਗੱਲ ਪੂਰੀ ਸਮਝ ਨਹੀਂ ਆ ਰਹੀ।
ਹਾਂਜੀ Dev sir, thank you so much.
Thanks, sir. Glad you enjoyed it.
ਤੇ ਤੁਹਾਡਾ ਸਪਾਈਸੀ ਬਰਗਰ ਕਮਾਲ ਦਾ। ਠੀਕ ਹੈ ਜੀ, ਸਾਡਾ ਹੁਣ ਨੈਕਸਟ ਪ੍ਰੋਪਰ ਲੋਕੇਸ਼ਨ ਫਿਕਸ ਹੋ ਗਿਆ ਜੀ ਚੰਡੀਗੜ੍ਹ ਮੋਹਾਲੀ ਦੇ ਵਿੱਚ। ਜਦੋਂ ਜਦੋਂ ਅਸੀਂ ਇੱਥੇ ਆਉਣਾ ਆ ਤਾਂ ਤੁਹਾਡੇ ਕੋਲ ਹੀ ਆਉਣਾ ਬਰਗਰ ਖਾਣ
कोई बात नहीं, मैं तो मैं रेस्टोरेंट अभी शिफ्ट करते इस महीने के एंड है, मैं नवा शोरूम के खुले है, तो ये रेस्टोरेंट के उधर के शिफ्ट करते हैं नेक्स्ट मंथ के न्यू लोकेशन, ग्रैंड रीओपनिंग।
ਜੀ। ਆਹੋ, ਕੀ ਬਾਤ ਹੈ। ਸਾਨੂੰ ਫੋਨ ਜ਼ਰੂਰ ਕਰਿਓ, ਗ੍ਰੈਂਡ ਓਪਨਿੰਗ ਤੇ ਆਵਾਂਗੇ ਤੁਹਾਡੇ ਕੋਲ ਅਸੀਂ।
हाँ जी, हाँ जी, कोई बात नहीं, करो।
ਠੀਕ ਹੈ ਜੀ, thank you so much ਜੀ।
Thank you very much, sir.
ਤੇ ਇਧਰ ਸਾਨੂੰ ਦਿੱਤਾ ਜਾਂਦਾ ਨੇ ਇੱਕ ਕੱਪ ਕੇਕ।
हाँ, ये मिस सलीम कौर से बनाया था।
ਅੱਛਾ,
ये सबसे बेस्ट, ये उसकी केक्स क्राफ्ट है, ये उसकी सबसे बेस्ट बेकर है।
ਓਕੇ,
बहुत अच्छा अच्छा आपको ट्राई करते हैं, you will be in love.
ਕੀ ਬਾਤ ਹੈ ਭਾਜੀ, ਕੀ ਬਾਤ ਹੈ,
Beautiful baked goods she makes.
ਵਾਹ ਜੀ ਵਾਹ। ਇਹ ਕਿੱਥੋਂ ਨੇ ਇਹ?
ये अलीन कौर, अलीन भोला, ये होम होम हाँ हाँ ये होम बेकर है।
ਓਕੇ, ਇਹ ਤੁਸੀਂ ਮੈਨੂੰ ਕਾਰਡ ਦੇ ਦਿਓ ਜੀ, ਹਨਾ? ਅੱਛਾ, ਹੋਮ ਬੇਕਰ ਨੇ ਇਹ।
हाँ हाँ बहुत बढ़िया बढ़िया से माल बनाया।
ਚਲੋ ਜੀ, ਅੱਛਾ, ਚਲੋ ਜੀ, ਬਹੁਤ ਵਧੀਆ। ਤੇ ਸਾਨੂੰ ਇਹਨਾਂ ਨੇ ਬਹੁਤ ਪਿਆਰਾ ਕੱਪ ਕੇਕ ਦਿੱਤਾ ਜੀ। ਤੇ thank you so much Dev ji.
Thank you very much ਜੀ।
ਤੇ ਨੈਕਸਟ ਲੋਕੇਸ਼ਨ ਤੇ ਮਿਲਦੇ ਆ ਜੀ ਤੁਹਾਨੂੰ ਗ੍ਰੈਂਡ ਓਪਨਿੰਗ ਤੇ।
ਬਿਲਕੁਲ ਠੀਕ ਹੈ, Thank you sir.
thank you so much ਜੀ। ਤੇ ਹਾਂਜੀ ਰਜਤ ਭਾਜੀ, ਪਹਿਲਾਂ ਦੱਸੋ ਵੀ ਉਹ ਦੇਵ ਬਾਈ ਦਾ ਬਰਗਰ ਕਿਵੇਂ ਲੱਗਾ, ਜੈਨੂਅਨਲੀ ਰਿਵਿਊ।
ਜੀ ਭਾਜੀ, ਜੈਨੂਇਨ ਰਿਵਿਊ ਭਾਜੀ ਬਹੁਤ ਵਧੀਆ। ਮਤਲਬ ਮੈਂ ਇਹ ਚੀਜ਼ ਐਕਸਪੈਕਟ ਕਰਦਾ, ਮੈਂ ਮੈਂ ਪਹਿਲਾਂ ਇਦਾਂ ਦੀ ਚੀਜ਼ ਟੇਸਟ ਕੀਤੀ ਹੋਈ ਹੈ, ਪਰ ਮੈਂ ਗੋਆ 'ਚ ਟੇਸਟ ਕੀਤੀ ਸੀ, ਉੱਥੇ ਵੀ ਕਿਸੇ ਫੋਰਨਰ ਨੇ ਹੀ ਬਣਾਇਆ ਸੀ।
ਹਾਂ ਹਾਂ ਹੂੰ
ਬਹੁਤ ਡਿਫਰੈਂਟ, ਬਹੁਤ ਵਧੀਆ ਬਰਗਰ, ਕਿਉਂਕਿ ਜਿਹੜੀ ਇਹਦੀ ਜਿਹੜੀ ਪੈਟੀ ਸੀ ਨਾ ਬਰਗਰ ਦੇ ਅੰਦਰ, ਜਿਹੜਾ ਸਮੈਸ਼ਡ ਮਟਨ ਬਰਗਰ ਸੀ ਸਪੈਸ਼ਲੀ, ਐਡੀ ਮੋਟੀ ਮਟਨ ਪੈਟੀ ਸੀ,
ਹੂੰ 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 ਅੱਛਾ, ਡਬਲ ਪੈਟੀ ਸੀ ਉਹਦੇ ਵਿੱਚ ਨਾਲੇ,
ਬਹੁਤ ਵਧੀਆ, ਜੂਸੀ।
ਤੇ ਇੱਕ ਦੋ ਸੌ ਇੱਕ ਸੌ ਅੱਸੀ ਦੋ ਸੌ ਗ੍ਰਾਮ ਦੀ ਪੈਟੀ ਭਾਜੀ।
ਬਹੁਤ ਬਹੁਤ ਵਧੀਆ, ਬਹੁਤ ਵਧੀਆ।
ਥੋੜਾ ਪਾਈਆ ਦਾ ਮਟਨ ਪਾਤਾ ਉਹਨੇ।
<laughs> ਜਿਹੜੀਆਂ ਸਪੈਸ਼ਲੀ ਜਿਹੜੀਆਂ ਉਹਦੀਆਂ ਸੌਸਸ ਵੀ ਸੀ ਨਾ, ਸਾਰੀਆਂ ਹੋਮਮੇਡ ਸੀ, ਆਪ ਤਿਆਰ ਕਰਦੇ।
ਹਾਂਜੀ ਹਾਂਜੀ, ਬਿਲਕੁਲ।
ਸਵੇਰੇ ਤੁਸੀਂ ਇਹ ਸੋਚੋ, ਜਦੋਂ ਅਸੀਂ ਆਏ ਡੇਢ ਵਜੇ ਪਹੁੰਚ ਗਏ ਸੀ ਅਸੀਂ, ਤੇ ਦੋ ਵਜੇ ਓਪਨ ਕਰਨਾ ਸੀ ਇਹਨਾਂ ਨੇ।
ਡੇਢ ਵਜੇ, ਡੇਢ ਵਜੇ, ਪੂਰਾ ਦੋ ਵਜੇ, ਹਾਂ।
ਐਂਡ ਮੈਨੂੰ ਲੱਗਦਾ ਹੈ ਕਿ ਗਿਆਰਾਂ ਜਾਂ ਸਵੇਰੇ ਦਸ ਗਿਆਰਾਂ ਵਜੇ ਤੋਂ ਉਹ ਆਪ ਸਾਰੀ ਤਿਆਰੀ ਕਰਨ ਚ ਲੱਗੇ ਹੋਏ ਸੀ ਸਵੇਰ ਤੇ।
ਹੂੰ ਕਰਨ ਦੀ, ਬਿਲਕੁਲ। ਅੱਛਾ ਯਾਰ, ਇੱਕ ਚੀਜ਼ ਮੈਨੂੰ ਲੱਗੀ ਵੀ ਉੱਥੇ ਨਾ ਜਦੋਂ ਉਹਨੇ ਗੱਲ ਕੀਤੀ ਵੀ Punjab ਦੇ ਵਿੱਚ ਨਾ ਲੋਕ ਮਤਲਬ ਵਾਲੇ ਵੀ ਬਹੁਤ ਸੀ।
ਹੂੰ ਹੂੰ
ਉਹਨੇ ਮੈਨੂੰ ਜਦੋਂ ਕਿਹਾ ਨਾ ਵੀ ਮੈਂ ਜੇ ਕੋਈ ਫਸਲ ਵਿੱਚ ਲੈ ਕੇ ਜਾਂਦਾ ਸੀ ਜਾਂ ਕੁਝ ਕਰਦਾ ਸੀ, ਉਹ ਕਹਿੰਦੇ ਇਹ ਗੋਰਾ, ਇਹਨੂੰ ਕਿਹੜਾ ਪਤਾ ਲੱਗਣਾ ਕੀ ਕਹਿੰਦਾ, ਕੀ ਹੈਗਾ ਕੀ ਨਹੀਂ।
ਹੂੰ ਹੂੰ
ਮਤਲਬ ਯਾਰ ਇਹ ਚੀਜ਼ਾਂ ਨਹੀਂ ਹੋਣੀਆਂ ਚਾਹੀਦੀਆਂ। ਜੇ ਕੋਈ ਬੰਦਾ Punjab 'ਚ ਆ ਕੇ ਕੰਮ ਕਰ ਰਿਹਾ ਨਾ, ਤਾਂ ਮੈਨੂੰ ਲੱਗਦਾ ਵਧੀਆ ਚੀਜ਼ ਹੈ। ਨਾਲੇ ਭਗਵੰਤ ਮਾਨ ਦੀ ਗੱਲ ਸੱਚੀ ਕਰਤੀ ਪਈ ਅਗਲੇ ਨੇ।
ਉਹਦੇ ਫਾਦਰ ਸਾਹਿਬ ਪੰਜਾਬੀ ਸੀਗੇ ਜੋ ਉਹਨੇ ਦੱਸਿਆ।
ਪੰਜਾਬੀ ਸੀ, ਮਦਰ ਉਹਦੀ ਅਮਰੀਕਾ ਤੋਂ ਸੀਗੇ ਤੇ ਇਹਦਾ ਜਨਮ ਜਿਹੜਾ ਹੈ ਉਹ ਅਮਰੀਕਾ 'ਚ ਹੋਇਆ ਹੈ ਤੇ ਹੁਣ ਇੱਥੇ ਪ੍ਰਾਪਰਟੀ ਜਿਹੜੀ ਸਤਾਈ ਕਿੱਲੇ ਜ਼ਮੀਨ ਹੈ ਉਹਦੀ ਆਪਣੀ।
ਹੂੰ ਅਮਰੀਕਾ ਚ ਹੋਇਆ। ਬਿਲਕੁਲ ਬਿਲਕੁਲ।
ਤੇ ਵਧੀਆ ਲੱਗਾ ਯਾਰ ਚੀਜ਼ ਹੈ ਨਾ, ਮਤਲਬ ਇਸ ਤਰੀਕੇ ਨਾਲ ਬੰਦੇ ਨੇ ਅਮਰੀਕਾ ਹਜੇ ਤੱਕ ਚਲੋ ਸਿਟੀਜ਼ਨਸ਼ਿਪ ਹੈਗੀ ਅਮਰੀਕਾ ਦੀ, ਪਰ ਫਿਰ ਵੀ ਇੰਡੀਆ 'ਚ ਆ ਕੇ ਕੰਮ ਕਰਨਾ, ਇੰਡੀਆ 'ਚ ਰਹਿਣਾ ਬਹੁਤ ਵੱਡੀ ਗੱਲ ਹੁੰਦੀ ਹੈ।
ਹੂੰ ਨਾਲੇ ਇੱਕ ਅਹ, ਵਧੀਆ ਚੀਜ਼, ਚੰਗੀ ਚੀਜ਼ ਖਿਲਾ ਰਹੇ ਆ।
ਹਾਂ, ਚੰਗੀ ਚੀਜ਼ ਖਵਾ ਰਿਹਾ। ਤੇ ਨਾਲੇ ਉਹਨੇ ਕੱਲ ਹੋਰ ਦੱਸੀ ਆ ਵੀ ਜਿਹੜਾ ਤੁਹਾਡਾ ਪਿਓ ਦੇ ਰੂਟਸ ਨੇ ਨਾ, ਉਹਦੇ ਨਾਲ ਹਮੇਸ਼ਾ ਜੁੜੇ ਰਹੋ।
ਹੂੰ ਹੂੰ
ਤੇ ਇਸ ਕਰਕੇ ਜਿਹੜੇ ਆਪਣੇ ਪੰਜਾਬੀ ਬਾਹਰ ਅਮਰੀਕਾ ਕੈਨੇਡਾ ਭੱਜਦੇ ਆ ਵੀ ਆਪਣੇ Punjab ਨਾਲ ਜੁੜੇ ਰਹੋ ਤੇ ਚੰਗੇ ਰਹੋਗੇ।
ਨਹੀਂ, ਵਾਕਈ ਵਰਥ ਸੀ। ਮੈਂ ਤਾਂ ਇਵਨ ਇੰਨਾ ਵੀ ਸੋਚਿਆ, ਹਜੇ ਤੱਕ ਆਪਾਂ ਉੱਥੋਂ ਚਲੋ ਨਿਕਲ ਗਏ ਆ, ਦਸ ਮਿੰਟ ਹੋ ਗਏ, ਮੈਂ ਇੰਨਾ ਵੀ ਸੋਚਿਆ ਕਿ ਯਾਰ ਇੱਕ ਬੈਕ ਆਫ the mind ਚੱਲਦਾ ਨਾ ਥਾਟ ਕਿ ਯਾਰ ਜਦੋਂ ਕੋਈ ਆਊਗਾ, ਕੋਈ ਮਿੱਤਰ ਆਊਗਾ ਬਾਹਰੋਂ ਦੂਰੋਂ, ਤੇ ਯਾਰ ਇਹਦਾ ਬਰਗਰ ਜ਼ਰੂਰ ਖਵਾਉਣਾ, ਹੈਨਾ।
ਹਾਂ ਹਾਂ, ਖਵਾਉਣਾ, ਹਾਂ
ਇੱਕ ਵਧੀਆ ਚੀਜ਼ ਆਪਣੇ ਆਪ ਨੂੰ ਵਧੀਆ ਇੰਨਾ ਲੱਗਾ, ਕੁਝ ਡਿਫਰੈਂਟ ਲੱਗਾ ਤਾਂ ਹੀ।
ਬਿਲਕੁਲ ਬਿਲਕੁਲ ਬਿਲਕੁਲ।
ਲਓ ਜੀ, ਮੋਹਾਲੀ ਦੇ ਵਿੱਚ ਮੱਝਾਂ।
ਮੋਹਾਲੀ ਸ਼ਹਿਰ ਦੀਆਂ ਮੱਝਾਂ ਚੈੱਕ ਕਰੋ ਬਈ ਸਾਹਿਬ।
<laughs>
ਤੇ ਹੁਣ ਚੱਲੇ ਆਪਾਂ ਬੈਟ ਲੈਣ। ਰਜਤ ਭਾਈ ਕਹਿੰਦਾ ਬੈਟ ਲੈ ਕੇ ਆਉਣਾ ਘੈਂਟ ਜਿਹਾ। ਕਿਉਂ ਰਜਤ ਭਾਜੀ, ਚੱਲੀਏ ਫਿਰ ਹੁਣ ਆਪਾਂ?
ਬਿਲਕੁਲ ਜੀ, ਬੈਟ ਲੈਣ ਚੱਲਦੇ।
ਚਲੋ ਜੀ।